ਹੈਰਾਨ ਕਰ ਦੇਣ ਵਾਲੀ CCTV ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਇੱਥੇ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਵਿੱਚ ਲੱਗੇ CCTV ਕੈਮਰੇ ਹੀ ਤੋੜ ਦਿੱਤੇ ਜਾਂਦੇ ਨੇ। ਜੀ ਹਾਂ, ਇਹ CCTV ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੀਆਂ ਦੱਸੀਆਂ ਜਾ ਰਹੀਆਂ ਨੇ। ਇੱਥੇ ਨੌਜਵਾਨਾਂ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਆਪਣੇ ਮੋਟਰਸਾਈਕਲ ਤੇ ਖੜੇ ਹੋ ਕੇ ਜੋ ਹੈ CCTV ਤੋੜੇ ਜਾ ਰਹੇ ਨੇ। ਖੰਭਿਆਂ ਤੇ CCTV ਕੈਮਰੇ ਲਗਾਏ ਗਏ ਸੀ ਪਿੰਡ ਦੇ ਸਰਪੰਚ ਦੇ ਵੱਲੋਂ, ਤਾਂ ਉਹ CCTV ਕੈਮਰੇ ਜੋ ਹੈ ਇਹਨਾਂ ਨੌਜਵਾਨਾਂ ਨੇ ਤੋੜ ਦਿੱਤੇ। ਹਾਲਾਂਕਿ ਇਸ ਪੂਰੀ ਘਟਨਾ ਤੇ ਜਦੋਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇੱਥੇ ਜੋ ਹੈ ਇਹ CCTV ਕੈਮਰੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਬੜੀ ਮੁਸ਼ੱਕਤ ਦੇ ਨਾਲ ਲਗਵਾਏ ਗਏ ਸੀਗੇ। ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਉਹਨਾਂ ਨੂੰ ਫੜਨ ਦੇ ਲਈ ਜੋ ਹੈ ਇਹ CCTV ਕੈਮਰੇ ਲਗਾਏ ਗਏ ਸੀ, ਲੇਕਿਨ ਹੁਣ ਇਹਨਾਂ ਨੌਜਵਾਨਾਂ ਨੇ ਜੋ ਹੈ ਇਹ CCTV ਕੈਮਰੇ ਹੀ ਤੋੜ ਦਿੱਤੇ। ਤਾਂ ਇੱਥੇ ਇਲਜ਼ਾਮ ਲੱਗ ਰਹੇ ਨੇ ਕਿ ਨਸ਼ਾ ਤਸਕਰਾਂ ਦੇ ਆਪਣੇ ਹੀ ਬੰਦਿਆਂ ਦੇ ਵੱਲੋਂ ਜੋ ਹੈ ਇਹ CCTV ਕੈਮਰੇ ਤੋੜੇ ਗਏ ਨੇ। ਤਾਂ ਜਿਸ ਤੋਂ ਬਾਅਦ ਹੁਣ ਪਿੰਡ ਦੀ ਸਰਪੰਚ ਦੇ ਵੱਲੋਂ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਇਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਪਿੰਡ ਦੀ ਸਰਪੰਚ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਜਦੋਂ ਤੋਂ ਉਹ ਸਰਪੰਚ ਬਣੇ ਨੇ ਤਾਂ ਪਿੰਡ ਦੇ ਵਿੱਚ ਲਗਾਤਾਰ ਜੋ ਹੈ ਨਸ਼ੇ ਤੇ ਨੱਥ ਪਾਈ ਜਾ ਰਹੀ ਹੈ, ਫਿਰ ਚਾਹੇ ਨਸ਼ਾ ਤਸਕਰਾਂ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਜਿਹੜਾ ਹੈ ਕੰਟਰੋਲ ਦੇ ਵਿੱਚ ਰੱਖਿਆ ਗਿਆ ਸੀ, ਉਹਨਾਂ ਤੇ ਨੱਥ ਪਾਈ ਗਈ ਸੀਗੀ। ਪਿੰਡ ਦੇ ਹਾਲਾਤ ਜੋ ਹੈ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। CCTV ਕੈਮਰੇ ਵੀ ਜੋ ਹੈ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਲਗਾਏ ਗਏ ਸੀ ਤਾਂ ਕਿ ਉਹਨਾਂ ਦੀ ਗਤੀਵਿਧੀ ਤੇ ਜੋ ਹੈ ਨਜ਼ਰ ਰੱਖੀ ਜਾ ਸਕੇ। ਲੇਕਿਨ ਹੁਣ ਜੋ ਹੈ ਇਸ ਪਿੰਡ ਦੇ ਵਿੱਚ, ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੇ ਵਿੱਚ ਜੋ ਹੈ ਨਸ਼ਾ ਤਸਕਰਾਂ ਦੇ ਬੰਦਿਆਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ CCTV ਕੈਮਰੇ ਹੀ ਭੰਨ ਦਿੱਤੇ ਤੇ CCTV ਕੈਮਰੇ ਜੋ ਹੈ ਉਹ ਤੋੜ ਦਿੱਤੇ। ਤਾਂ ਹੁਣ ਉਹ ਤਸਵੀਰਾਂ ਜੋ ਹੈ ਹਾਲਾਂਕਿ ਤੋੜਨ ਤੋਂ ਪਹਿਲਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ, ਤਾਂ ਜਿਸ ਤੋਂ ਬਾਅਦ ਹੁਣ ਇੱਥੇ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਦੱਸ ਕਿ ਇੱਥੇ ਪਿੰਡ ਦੀ ਸਰਪੰਚ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਜਿਹੜੀ ਘਟਨਾ ਨੂੰ ਹੁਣ ਦੇਖਿਆ ਜਾਵੇ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ CCTV ਕੈਮਰੇ ਦੀ ਭੰਨਤੋੜ ਕਰਨ ਵਾਲੇ ਦੋਸ਼ੀਆਂ ਤੇ ਨਸ਼ਾ ਦੇ ਤਸਕਰਾਂ ਦੇ ਉੱਪਰ ਵੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਨਸ਼ੇ ਦੇ ਕੋਹੜ ਨੂੰ ਜੋ ਹੈ ਜੜੋਂ ਖਤਮ ਕੀਤਾ ਜਾ ਸਕੇ। ਤਾਂ ਇਸ ਮੌਕੇ ਕਮਲਜੀਤ ਕੌਰ ਜੋ ਕਿ ਸਰਪੰਚ ਹੈ, ਉਸ ਨੇ ਦੱਸਿਆ ਕਿ ਅਪੀਲ ਕੀਤੀ ਹੈ। ਸੋ ਕੀ ਕੁਝ ਉਸ ਦੇ ਵੱਲੋਂ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਕਮਲਜੀਤ ਕੌਰ ਸਰਪੰਚ, ਬਸਤੀ ਸੈਂਸੀਆਂ ਦੀ ਸਰਪੰਚ ਆ। ਅਸੀਂ ਜੀ, ਸਾਡੇ ਪਿੰਡ ਵਿੱਚ ਨਸ਼ਾ ਬਹੁਤ ਵਿਕਦਾ ਸੀਗਾ। ਜਦੋਂ ਦਾ ਅਸੀਂ ਚਾਰਜ ਸੰਭਾਲਿਆ, ਉਦੋਂ ਦਾ ਨਸ਼ੇ ਨੂੰ ਠੱਲ੍ਹ ਪਾਈ ਆ ਜੀ। ਅਸੀਂ ਕੰਪਲੇਂਟਾਂ ਕੀਤੀਆਂ, ਪੁਲਿਸ ਨੇ ਆ ਕੇ ਚੈਕਿੰਗ ਕੀਤੀ ਆ, ਬੰਦਿਆਂ ਨੂੰ ਜੋ ਬਣਦੀ ਕਾਰਵਾਈ ਵੀ ਕੀਤੀ ਆ, ਪਰ ਜਦੋਂ ਫਿਰ ਵੀ ਦੁਨੀਆ ਹਜੇ ਨਹੀਂ ਟਲਦੀ ਆ ਨਸ਼ੇ ਤੋਂ, ਅਸੀਂ ਹੁਣ ਫੇਰ ਮੰਗ ਕੀਤੀ ਆ। ਅਸੀਂ ਜੀ ਕੈਮਰੇ, ਪੰਚਾਇਤੀ ਕੈਮਰੇ ਲਵਾਏ ਆ, 10 ਕੈਮਰੇ ਲਵਾਏ ਅਸੀਂ ਸਾਡੇ ਬਸਤੀ ਸੈਂਸੀਆਂ ਦੇ ਡੇਰੇ ਵਿੱਚ, 10, ਪੰਜ ਕੈਮਰੇ ਕਲੋਨੀ ਵਿੱਚ ਲਵਾਏ ਆ। ਉਹਨਾਂ ਵਿੱਚੋਂ ਤਿੰਨਾਂ ਕੈਮਰਿਆਂ ਦੀ ਭੰਨ ਤੋੜ ਰਾਤੀ ਕਰਵਾਈ ਗਈ ਆ ਜੀ।
ਇਹ 2:30 ਵਜੇ ਦੀ ਖਬਰ ਆ ਰਾਤ ਦੀ, ਤੇ ਅਸੀਂ ਸਵੇਰੇ ਸਾਨੂੰ 8 ਵਜੇ ਪਤਾ ਲੱਗਾ ਆ ਵੀ ਤੜਕੇ ਕੈਮਰੇ ਤੋੜ ਗਏ ਆ ਸ਼ਰਾਰਤੀ ਅਨਸਰਾਂ ਨੇ। ਉਹਨਾਂ ਨੇ ਕੰਮ ਕਰਾਇਆ, ਨਸ਼ਾ ਤਸਕਰਾਂ ਨੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਕਿ ਸਾਡੇ ਪਿੰਡ ਵਿੱਚ ਜੋ ਨਸ਼ੇ ਦੇ ਕਾਰੋਬਾਰ ਕਰਦੇ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਕੈਮਰੇ ਤੜਵਾਏ ਆ। ਅਸੀਂ ਇਹਨਾਂ ਤੋਂ ਬਹੁਤ ਤੰਗ ਪਰੇਸ਼ਾਨ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਇਹਨਾਂ ਨੇ ਕੈਮਰਿਆਂ ਦੀ ਭੰਨ ਤੋੜ ਕੀਤੀ ਆ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸਰ ਰਜਤ ਕੁਮਾਰ, ਮੈਂ ਮੌਜੂਦਾ ਪੰਚ ਹੈ ਬਸਤੀ ਸੈਂਸੀਆਂ ਦਾ। ਸਰ, ਅਸੀਂ ਆਪਣੇ ਪਿੰਡ ਦੇ ਜਿਸ ਜਿਸ ਦਿਨ ਦੀ ਸਾਡੀ ਪੰਚਾਇਤ ਬਣੀ ਆ, ਅਸੀਂ ਆਪਣੇ ਨਸ਼ੇ ਦੇ ਜੋ ਸਾਡੇ ਪਿੰਡ ਦਾ ਮਤਲਬ ਨਾ ਆਪਣੇ ਕਲੰਕ ਲੱਗਿਆ, ਉਹਨੂੰ ਰੋਕਥਾਮ ਕਰਨ ਲਈ ਕਾਫੀ ਕੰਪਲੇਂਟਾਂ ਕੀਤੀਆਂ ਨਸ਼ਾ ਤਸਕਰਾਂ ਖਿਲਾਫ। ਅਸੀਂ ਹੁਣ 9 ਤਰੀਕ ਨੂੰ ਨਸ਼ਾ ਤਸਕਰਾਂ ਨੂੰ ਹੱਥ ਨੱਥ ਪਾਉਣ ਲਈ ਕੈਮਰੇ ਲਵਾਏ ਪਿੰਡ ਦੇ ਵਿੱਚ, ਤੇ ਕੱਲ੍ਹ ਪਰਸੋਂ ਕੈਮਰੇ ਲੱਗੇ ਆ ਸ਼ਾਮ ਨੂੰ, ਤੇ ਕੱਲ੍ਹ 2:30 ਵਜੇ ਇੱਕ ਤੇ ਇੱਕ ਅੱਜ ਦੋ ਸਵੇਰੇ ਤੜਕੇ ਕੈਮਰੇ ਸਾਨੂੰ ਟੁੱਟੇ ਪਤਾ ਲੱਗਿਆ। ਸਾਨੂੰ ਉੱਥੋਂ ਕੋਈ ਫੋਨ ਆਇਆ ਵੀ ਕੈਮਰੇ ਟੁੱਟ ਗਏ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਅੱਗੇ ਵੀ ਸਾਡੇ ਜਿਹੜੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਅਸੀਂ ਕੈਮਰੇ ਲਗਵਾਏ ਸੀ, ਉਹਨਾਂ ਦਾ ਜਿਨ੍ਹਾਂ ਨੇ ਕਰਵਾਇਆ ਨਸ਼ਾ ਤਸਕਰਾਂ ਨੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਨੱਥ ਪੈ ਸਕੇ ਨਸ਼ੇ ਨੂੰ।
ਮੈਂ ਕਮਲਜੀਤ ਕੌਰ ਸਰਪੰਚ, ਬਸਤੀ ਸੈਂਸੀਆਂ ਦੀ ਸਰਪੰਚ ਆ। ਅਸੀਂ ਜੀ ਸਾਡੇ ਪਿੰਡ ਵਿੱਚ ਨਸ਼ਾ ਬਹੁਤ ਵਿਕਦਾ ਸੀਗਾ। ਜਦੋਂ ਜਦੋਂ ਦਾ ਅਸੀਂ ਚਾਰਜ ਸੰਭਾਲਿਆ, ਉਦੋਂ ਦਾ ਨਸ਼ੇ ਨੂੰ ਠੱਲ ਪਾਈ ਆ ਜੀ। ਅਸੀਂ ਕੰਪਲੇਂਟਾਂ ਕੀਤੀਆਂ, ਪੁਲਿਸ ਨੇ ਆ ਕੇ ਚੈਕਿੰਗ ਕੀਤੀ ਆ, ਬੰਦਿਆਂ ਨੂੰ ਜੋ ਬਣਦੀ ਕਾਰਵਾਈ ਵੀ ਕੀਤੀ ਆ, ਪਰ ਜਦੋਂ ਫਿਰ ਵੀ ਦੁਨੀਆ ਹਜੇ ਨਹੀਂ ਟਲਦੀ ਆ ਨਸ਼ੇ ਤੋਂ, ਅਸੀਂ ਹੁਣ ਅਸੀਂ ਫੇਰ ਮੰਗ ਕੀਤੀ ਆ। ਅਸੀਂ ਜੀ ਕੈਮਰੇ, ਪੰਚਾਇਤੀ ਕੈਮਰੇ ਲਵਾਏ ਆ, 10 ਕੈਮਰੇ ਲਵਾਏ ਅਸੀਂ ਸਾਡੇ ਬਸਤੀ ਸੈਂਸੀਆਂ ਦੇ ਡੇਰੇ ਵਿੱਚ, 10 ਪੰਜ ਕੈਮਰੇ ਕਲੋਨੀ ਵਿੱਚ ਲਵਾਏ ਆ। ਉਹਨਾਂ ਵਿੱਚੋਂ ਤਿੰਨਾਂ ਕੈਮਰਿਆਂ ਦੀ ਭੰਨ ਤੋੜ ਰਾਤੀ ਕਰਵਾਈ ਗਈ ਆ ਜੀ। ਇਹ 2:30 ਵਜੇ ਦੀ ਖਬਰ ਆ ਰਾਤ ਦੀ, ਤੇ ਅਸੀਂ ਸਵੇਰੇ ਸਾਨੂੰ 8 ਵਜੇ ਪਤਾ ਲੱਗਾ ਆ ਵੀ ਤੜਕੇ ਕੈਮਰੇ ਤੋੜ ਗਏ ਆ ਸ਼ਰਾਰਤੀ ਅਨਸਰਾਂ ਨੇ। ਉਹਨਾਂ ਨੇ ਕੰਮ ਕਰਾਇਆ, ਨਸ਼ਾ ਤਸਕਰਾਂ ਨੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ।
ਹਾਂ, ਇਹ CCTV ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੀਆਂ ਦੱਸੀਆਂ ਜਾ ਰਹੀਆਂ ਨੇ। ਇੱਥੇ ਨੌਜਵਾਨਾਂ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਆਪਣੇ ਮੋਟਰਸਾਈਕਲ ਤੇ ਖੜੇ ਹੋ ਕੇ ਜੋ ਹੈ CCTV ਤੋੜੇ ਜਾ ਰਹੇ ਨੇ। ਖੰਭਿਆਂ ਤੇ CCTV ਕੈਮਰੇ ਲਗਾਏ ਗਏ ਸੀ ਪਿੰਡ ਦੇ ਸਰਪੰਚ ਦੇ ਵੱਲੋਂ, ਤਾਂ ਉਹ CCTV ਕੈਮਰੇ ਜੋ ਹੈ ਇਹਨਾਂ ਨੌਜਵਾਨਾਂ ਨੇ ਤੋੜ ਦਿੱਤੇ। ਹਾਲਾਂਕਿ ਇਸ ਪੂਰੀ ਘਟਨਾ ਤੇ ਜਦੋਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇੱਥੇ ਜੋ ਹੈ ਇਹ CCTV ਕੈਮਰੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਬੜੀ ਮੁਸ਼ੱਕਤ ਦੇ ਨਾਲ ਲਗਵਾਏ ਗਏ ਸੀਗੇ। ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਉਹਨਾਂ ਨੂੰ ਫੜਨ ਦੇ ਲਈ ਜੋ ਹੈ ਇਹ CCTV ਕੈਮਰੇ ਲਗਾਏ ਗਏ ਸੀ, ਲੇਕਿਨ ਹੁਣ ਇਹਨਾਂ ਨੌਜਵਾਨਾਂ ਨੇ ਜੋ ਹੈ ਇਹ CCTV ਕੈਮਰੇ ਹੀ ਤੋੜ ਦਿੱਤੇ। ਤਾਂ ਇੱਥੇ ਇਲਜ਼ਾਮ ਲੱਗ ਰਹੇ ਨੇ ਕਿ ਨਸ਼ਾ ਤਸਕਰਾਂ ਦੇ ਆਪਣੇ ਹੀ ਬੰਦਿਆਂ ਦੇ ਵੱਲੋਂ ਜੋ ਹੈ ਇਹ CCTV ਕੈਮਰੇ ਤੋੜੇ ਗਏ ਨੇ। ਤਾਂ ਜਿਸ ਤੋਂ ਬਾਅਦ ਹੁਣ ਪਿੰਡ ਦੀ ਸਰਪੰਚ ਦੇ ਵੱਲੋਂ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਇਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਪਿੰਡ ਦੀ ਸਰਪੰਚ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਜਦੋਂ ਤੋਂ ਉਹ ਸਰਪੰਚ ਬਣੇ ਨੇ ਤਾਂ ਪਿੰਡ ਦੇ ਵਿੱਚ ਲਗਾਤਾਰ ਜੋ ਹੈ ਨਸ਼ੇ ਤੇ ਨੱਥ ਪਾਈ ਜਾ ਰਹੀ ਹੈ, ਫਿਰ ਚਾਹੇ ਨਸ਼ਾ ਤਸਕਰਾਂ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਜਿਹੜਾ ਹੈ ਕੰਟਰੋਲ ਦੇ ਵਿੱਚ ਰੱਖਿਆ ਗਿਆ ਸੀ, ਉਹਨਾਂ ਤੇ ਨੱਥ ਪਾਈ ਗਈ ਸੀਗੀ। ਪਿੰਡ ਦੇ ਹਾਲਾਤ ਜੋ ਹੈ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। CCTV ਕੈਮਰੇ ਵੀ ਜੋ ਹੈ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਲਗਾਏ ਗਏ ਸੀ ਤਾਂ ਕਿ ਉਹਨਾਂ ਦੀ ਗਤੀਵਿਧੀ ਤੇ ਜੋ ਹੈ ਨਜ਼ਰ ਰੱਖੀ ਜਾ ਸਕੇ। ਲੇਕਿਨ ਹੁਣ ਜੋ ਹੈ ਇਸ ਪਿੰਡ ਦੇ ਵਿੱਚ, ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੇ ਵਿੱਚ ਜੋ ਹੈ ਨਸ਼ਾ ਤਸਕਰਾਂ ਦੇ ਬੰਦਿਆਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ CCTV ਕੈਮਰੇ ਹੀ ਭੰਨ ਦਿੱਤੇ ਤੇ CCTV ਕੈਮਰੇ ਜੋ ਹੈ ਉਹ ਤੋੜ ਦਿੱਤੇ। ਤਾਂ ਹੁਣ ਉਹ ਤਸਵੀਰਾਂ ਜੋ ਹੈ ਹਾਲਾਂਕਿ ਤੋੜਨ ਤੋਂ ਪਹਿਲਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ, ਤਾਂ ਜਿਸ ਤੋਂ ਬਾਅਦ ਹੁਣ ਇੱਥੇ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਦੱਸ ਕਿ ਇੱਥੇ ਪਿੰਡ ਦੀ ਸਰਪੰਚ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਜਿਹੜੀ ਘਟਨਾ ਨੂੰ ਹੁਣ ਦੇਖਿਆ ਜਾਵੇ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ CCTV ਕੈਮਰੇ ਦੀ ਭੰਨਤੋੜ ਕਰਨ ਵਾਲੇ ਦੋਸ਼ੀਆਂ ਤੇ ਨਸ਼ਾ ਦੇ ਤਸਕਰਾਂ ਦੇ ਉੱਪਰ ਵੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਨਸ਼ੇ ਦੇ ਕੋਹੜ ਨੂੰ ਜੋ ਹੈ ਜੜੋਂ ਖਤਮ ਕੀਤਾ ਜਾ ਸਕੇ। ਤਾਂ ਇਸ ਮੌਕੇ ਕਮਲਜੀਤ ਕੌਰ ਜੋ ਕਿ ਸਰਪੰਚ ਹੈ, ਉਸ ਨੇ ਦੱਸਿਆ ਕਿ ਅਪੀਲ ਕੀਤੀ ਹੈ। ਸੋ ਕੀ ਕੁਝ ਉਸ ਦੇ ਵੱਲੋਂ ਕਿਹਾ ਗਿਆ ਹੈ, ਉਹ ਵੀ ਹਾਂ, ਇਹ CCTV ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੀਆਂ ਦੱਸੀਆਂ ਜਾ ਰਹੀਆਂ ਨੇ। ਇੱਥੇ ਨੌਜਵਾਨਾਂ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਆਪਣੇ ਮੋਟਰਸਾਈਕਲ ਤੇ ਖੜੇ ਹੋ ਕੇ ਜੋ ਹੈ CCTV ਤੋੜੇ ਜਾ ਰਹੇ ਨੇ। ਖੰਭਿਆਂ ਤੇ CCTV ਕੈਮਰੇ ਲਗਾਏ ਗਏ ਸੀ ਪਿੰਡ ਦੇ ਸਰਪੰਚ ਦੇ ਵੱਲੋਂ, ਤਾਂ ਉਹ CCTV ਕੈਮਰੇ ਜੋ ਹੈ ਇਹਨਾਂ ਨੌਜਵਾਨਾਂ ਨੇ ਤੋੜ ਦਿੱਤੇ। ਹਾਲਾਂਕਿ ਇਸ ਪੂਰੀ ਘਟਨਾ ਤੇ ਜਦੋਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇੱਥੇ ਜੋ ਹੈ ਇਹ CCTV ਕੈਮਰੇ ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਬੜੀ ਮੁਸ਼ੱਕਤ ਦੇ ਨਾਲ ਲਗਵਾਏ ਗਏ ਸੀਗੇ। ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਉਹਨਾਂ ਨੂੰ ਫੜਨ ਦੇ ਲਈ ਜੋ ਹੈ ਇਹ CCTV ਕੈਮਰੇ ਲਗਾਏ ਗਏ ਸੀ, ਲੇਕਿਨ ਹੁਣ ਇਹਨਾਂ ਨੌਜਵਾਨਾਂ ਨੇ ਜੋ ਹੈ ਇਹ CCTV ਕੈਮਰੇ ਹੀ ਤੋੜ ਦਿੱਤੇ। ਤਾਂ ਇੱਥੇ ਇਲਜ਼ਾਮ ਲੱਗ ਰਹੇ ਨੇ ਕਿ ਨਸ਼ਾ ਤਸਕਰਾਂ ਦੇ ਆਪਣੇ ਹੀ ਬੰਦਿਆਂ ਦੇ ਵੱਲੋਂ ਜੋ ਹੈ ਇਹ CCTV ਕੈਮਰੇ ਤੋੜੇ ਗਏ ਨੇ। ਤਾਂ ਜਿਸ ਤੋਂ ਬਾਅਦ ਹੁਣ ਪਿੰਡ ਦੀ ਸਰਪੰਚ ਦੇ ਵੱਲੋਂ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਇਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਪਿੰਡ ਦੀ ਸਰਪੰਚ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਜਦੋਂ ਤੋਂ ਉਹ ਸਰਪੰਚ ਬਣੇ ਨੇ ਤਾਂ ਪਿੰਡ ਦੇ ਵਿੱਚ ਲਗਾਤਾਰ ਜੋ ਹੈ ਨਸ਼ੇ ਤੇ ਨੱਥ ਪਾਈ ਜਾ ਰਹੀ ਹੈ, ਫਿਰ ਚਾਹੇ ਨਸ਼ਾ ਤਸਕਰਾਂ ਦੀ ਗੱਲ ਹੋਵੇ ਜਾਂ ਫਿਰ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਜਿਹੜਾ ਹੈ ਕੰਟਰੋਲ ਦੇ ਵਿੱਚ ਰੱਖਿਆ ਗਿਆ ਸੀ, ਉਹਨਾਂ ਤੇ ਨੱਥ ਪਾਈ ਗਈ ਸੀਗੀ। ਪਿੰਡ ਦੇ ਹਾਲਾਤ ਜੋ ਹੈ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। CCTV ਕੈਮਰੇ ਵੀ ਜੋ ਹੈ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ ਲਗਾਏ ਗਏ ਸੀ ਤਾਂ ਕਿ ਉਹਨਾਂ ਦੀ ਗਤੀਵਿਧੀ ਤੇ ਜੋ ਹੈ ਨਜ਼ਰ ਰੱਖੀ ਜਾ ਸਕੇ। ਲੇਕਿਨ ਹੁਣ ਜੋ ਹੈ ਇਸ ਪਿੰਡ ਦੇ ਵਿੱਚ, ਗੜਸ਼ੰਕਰ ਦੇ ਪਿੰਡ ਦੋਨੇਵਾਲ ਖੁਰਦ ਦੇ ਵਿੱਚ ਜੋ ਹੈ ਨਸ਼ਾ ਤਸਕਰਾਂ ਦੇ ਬੰਦਿਆਂ ਦੇ ਵੱਲੋਂ ਹੀ ਕਿਹਾ ਜਾ ਰਿਹਾ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੇ CCTV ਕੈਮਰੇ ਹੀ ਭੰਨ ਦਿੱਤੇ ਤੇ CCTV ਕੈਮਰੇ ਜੋ ਹੈ ਉਹ ਤੋੜ ਦਿੱਤੇ। ਤਾਂ ਹੁਣ ਉਹ ਤਸਵੀਰਾਂ ਜੋ ਹੈ ਹਾਲਾਂਕਿ ਤੋੜਨ ਤੋਂ ਪਹਿਲਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ, ਤਾਂ ਜਿਸ ਤੋਂ ਬਾਅਦ ਹੁਣ ਇੱਥੇ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਦੱਸ ਕਿ ਇੱਥੇ ਪਿੰਡ ਦੀ ਸਰਪੰਚ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਜਿਹੜੀ ਘਟਨਾ ਨੂੰ ਹੁਣ ਦੇਖਿਆ ਜਾਵੇ ਤੇ ਨਾਲ ਹੀ ਨਾਲ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ CCTV ਕੈਮਰੇ ਦੀ ਭੰਨਤੋੜ ਕਰਨ ਵਾਲੇ।